ਅਜੈਬ ਸਿੰਘ।
ਅੱਛਾ, ਇਹ ਕਿਹੜਾ ਮਾਡਲ ਟਰੈਕਟਰ ਹੈ?
72 ਜੀ, 72।
ਉਦੋਂ ਕਿੰਨੇ ਦਾ ਲਿਆ ਸੀਗਾ?
ਅਸੀਂ ਉਦੋਂ ਪਤਾ ਨਹੀਂ ਜੀ, ਇਹ ਮਤਲਬ ਅਸੀਂ ਚੱਲਦਾ ਲਿਆ ਸੀ।
ਚੱਲਦਾ ਹੋਊਗਾ।
ਹੁਣ ਵੇਚਦੇ ਜੀ।
ਵੇਚਣਾ ਨਹੀਂ? ਅੱਛਾ, ਇਹ ਸਹੀ ਚੱਲੀ ਜਾਂਦਾ ਬਾਈ?
ਮੈਂ ਨਾ ਜਮਾਂ ਵਧੀਆ ਜੀ।
ਕੁਛ ਨਹੀਂ ਕਰਾਇਆ ਕਦੇ?
ਨਹੀਂ, ਬੋਰ ਬਾਰ ਤਾਂ ਕਰਾਉਣਾ ਪਿਆ ਜੀ ਇੱਕ ਵਾਰੀ।
ਹਾਂ।
ਬਸ ਉਦੋਂ ਕਰੈਂਕ ਭੰਨਤੀ ਸੀ ਇਹਨੇ, ਕਰੈਂਕ ਪਵਾ ਦਿੱਤੀ।
ਅੱਛਾ, ਇੱਥੇ ਕੰਮ ਲੈਂਦੇ ਪੂਰਾ ਹੈ। ਠੀਕ ਹੈ। ਤਾਂ ਆਹ ਟਰੈਕਟਰ ਹੈ ਆਸ਼ਾ 1972 ਮਾਡਲ। ਕਮਾਲ ਕਰਤੀ ਬਾਈਆਂ ਨੇ 72 ਦਾ। ਠੀਕ ਹੈ ਭਾਜੀ, thank you. 1972 the tractor ਬਾਈਆਂ ਨੇ ਅੱਜ ਵੀ ਸੰਭਾਲ ਕੇ ਰੱਖਿਆ ਹੋਇਆ ਹੈ। ਤਾਂ ਵਾਕਿਆ ਹੀ ਯਾਰ ਟਰੈਕਟਰ ਤਾਂ ਹੋਇਆ ਨਾ, ਹਾਲੀ ਵੀ ਇਹਦੇ ਤੋਂ ਕੰਮ ਲੈਂਦੇ ਆ, ਇਹ ਨਹੀਂਗਾ ਵੀ ਕੰਮ ਨਹੀਂ ਲੈਂਦੇ, ਇਹ ਚਲਾਉਂਦੇ ਆ ਇਹਨੂੰ ਪੂਰਾ। 1972 ਦਾ ਬਾਈ ਬਹਿ ਗਿਆ ਉੱਤੇ, ਹੁਣ ਇਹ ਪਾਊ ਗੇੜਾ ਇਹਨੂੰ। ਲੈ ਵੀ ਤੁਰ ਵੀ।